ਤੁਹਾਡੀ ਹਉਮੈ ਉੱਚੀ ਹੈ ਜਾਂ ਫਿਰ ਜਿਹੜੀ ਸਾਡੇ ਨੌਜਵਾਨ ਜ਼ਿਆਦਾ ਸਾਡੇ ਪੰਜਾਬ ਦੇ?
ਬਾਰਡਰ ਜਾਂ ਸ਼ੰਭੂ ਬਾਰਡਰ ਜਾਣ ਲਈ ਤਿਆਰ ਨਹੀਂ ਹੋ?
ਅਸੀਂ ਦੇਸ਼ ਦੇ ਕਿਸਾਨਾਂ ਨਾਲ ਖੜੇ ਹਾਂ, ਇਸੇ ਕਰਕੇ ਅਸੀਂ ਸਾਰੇ ਦੇਸ਼ ਦਾ ਇਹ ਪ੍ਰੋਗਰਾਮ
ਡੱਲੇਵਾਲ ਜਾਣ ਦੇ punjab ਦੇ ਕਿਸਾਨਾਂ ਨਾਲ ਖੜਨਾ, punjab ਦੇ ਕਿਸਾਨਾਂ ਨਾਲ ਖੜਨਾ ਜ਼ਰੂਰੀ ਨਹੀਂ? ਦੇਸ਼ ਦੇ ਕਿਸਾਨ ਜਿਹੜੇ
ਇਹ ਕੈਜੂਅਲਟੀ ਤੁਸੀਂ ਕਹਿੰਦੇ ਹੋਊਗੀ ਤਾਂ ਦੁਬਾਰਾ ਆ ਕੇ ਪ੍ਰੈਸ ਕਾਨਫਰੰਸ ਕਰੋਗੇ, ਤੁਸੀਂ ਨਾਲ ਖੜੋਗੇ ਕਿ ਨਹੀਂ ਖੜੋਗੇ?
ਉਹ ਕਿਸਾਨ ਦੇਸ਼ ਦੇ ਕਿਸਾਨ ਨਹੀਂ ਹੈ, ਜਾਂ ਜਿਹੜਾ ਮੁੰਡਾ ਕੱਲ ਮਰਿਆ ਉਹ ਦੇਸ਼ ਦਾ ਨਹੀਂ ਹੈ?
ਕਿਸੇ ਨੇ, ਗੱਲ ਸਮਝਣ ਦੀ ਕੋਸ਼ਿਸ਼ ਕਰੋ, ਕਿਸੇ ਨੇ ਆਲਰੇਡੀ ਸਾਡਾ ਪਿਛਲੇ 2 ਸਾਲ ਤੋਂ ਅੰਦੋਲਨ ਚੱਲਦਾ ਹੁੰਦਾ, ਕਿਸੇ ਨੇ ਵੱਖ ਹੋ ਕੇ ਉਹਨਾਂ ਹੀ ਮੰਗਾਂ ਤੇ ਸ਼ੁਰੂ ਕਰ ਦਿੱਤਾ, ਸਾਡੇ ਨਾਲ ਕੋਈ ਸਲਾਹ ਨਹੀਂ ਕੀਤੀ।
ਤੇ ਫਿਰ ਹਉਮੈ ਕਿਸ? ਉਹ ਕਹਿੰਦੇ ਮੀਟਿੰਗਾਂ ਹੁੰਦੀਆਂ ਰਹੀਆਂ, ਉਹ ਕਹਿੰਦੇ ਮੀਟਿੰਗਾਂ ਹੁੰਦੀਆਂ ਰਹੀਆਂ। ਇੱਕ ਮਿੰਟ, ਸੁਣੋ, ਸੁਣੋ, ਸੁਣੋ।
ਦੇਖੋ ਸਾਥੀਓ, ਦੇਖੋ ਸਾਥੀਓ, ਇਹ ਤੁਹਾਡੇ ਸਵਾਲ ਨੇ ਕਿ ਤੁਸੀਂ ਇੱਧਰ ਨਹੀਂ ਗਏ।
ਪਰ ਇਹਦਾ ਮਤਲਬ ਇਹ ਨਹੀਂ ਕਿ ਸਾਨੂੰ ਕੋਈ ਜਿੰਨੀ ਦੇਰ ਤੱਕ ਕੋਈ ਬਕਾਇਦਾ ਬੈਠ ਕੇ ਗੱਲ ਨਹੀਂ ਹੁੰਦੀ, ਅਸੀਂ ਜਾ ਕੇ ਭਾਜੀ ਉੱਥੇ ਬੈਠੀਏ, ਅਗਲੇ ਕੱਲ੍ਹ ਨੂੰ ਸਾਨੂੰ ਕਹਿਣਗੇ ਇਹ ਸਾਡਾ ਅੰਦੋਲਨ ਖਰਾਬ ਕਰਨ ਲਈ ਆਏ ਆ।